ਸ਼ਿਕਾਜੀ ਤੁਸੀਂ ਦੇਖ ਰਹੇ ਹੋ ਸਟਾਰ ਏਜੀਨੂ ਚੈਨਲ ਅੰਮ੍ਰਿਤਸਰ ਮੀਰਾਕੋੜ ਤੋਂ ਗੁਰਪ੍ਰੀਤ ਦੀ ਖਬਰ ਇੱਕ ਪਾਸੇ ਜਿੱਥੇ ਜੂਨ ਦੇ ਮਹੀਨੇ ਅੰਮ੍ਰਿਤਸਰ ਵਿੱਚ ਸਖਤ ਗਰਮੀ ਪੈ ਰਹੀ ਹੈ ਗਰਮੀ ਕਾਰਨ ਕਈ ਵਾਰ ਅੱਗ ਲੱਗਦੀਆਂ ਘਟਨਾਵਾਂ ਵਾਪਰ ਰਹੀਆਂ ਹਨ ਉੱਥੇ ਹੀ ਦੂਜੇ ਪਾਸੇ ਕੁਝ ਸ਼ਰਾਰਤੀ ਅਨਸਰਾਂ ਨੇ ਮੀਰਾਕੋੜ ਰੋਡ ਦੇ ਖਾਲੀ ਪਲਾਟ ਨੂੰ ਅੱਗ ਲਗਾ ਦਿੱਤੀ ਕੁਝ ਹੀ ਸਮੇਂ ਵਿੱਚ ਅੱਗ ਨੇ ਬਹੁਤ ਭਿਆਨਕ ਰੂਪ ਧਾਰਨ ਕਰ ਲਿਆ ਅਤੇ ਕਲੋਨੀ ਵਿੱਚ ਬਿਜਲੀ ਦੀਆਂ ਤਾਰਾਂ ਸੜ ਗਈਆਂ ਅਤੇ ਕਾਫੀ ਨੁਕਸਾਨ ਹੋ ਗਿਆ ਕਲੋਨੀ ਦੇ ਅੰਦਰ ਰਹਿ ਰਹੇ ਲੋਕਾਂ ਨੇ ਅੱਗ ਲਗਾਉਣ ਵਾਲੇ ਸ਼ਰਾਰਤੀ ਅਨਸਰਾਂ ਖਿਲਾਫ ਕਾਰ ਅਗਲ ਗੋਣ ਵਾਲੇ ਸ਼ਰਾਰਤੀ ਅੰਸਰਾ ਬਾਰੇ ਕਲੋਨੀ ਵਾਲਿਆਂ ਨੇ ਕੀ ਕਿਹਾ ਸੁਣਾਓ ਉਹਨਾਂ ਦੀ ਜ਼ੁਬਾਨੀ ਹਾਂਜੀ ਬੜੀ ਕੀ ਨਾਮ ਹੈ ਜਸਮੀਤ ਸਿੰਘ ਜੀ ਹਾਂਜੀ ਇਹ ਕਿਹੜਾ ਇਲਾਕਾ ਜੀ ਇਹ ਇੰਪੀਰੀਅਲ ਸਿਟੀ ਲੋਹਾਰਾ ਕਾਰੋੜਾ ਜੀ ਡਾਇਮੰਡ ਬਲਾਕ ਹਾਂਜੀ ਕੀ ਕਹਿਣਾ ਚਾਹੋ ਕੀ ਗੱਲਬਾਤ ਕੀ ਹੋਈ ਹੈ ਗੱਲਬਾਤ ਵੇਖੋ ਜੀ ਕੱਲ ਅਸੀਂ ਆਪਣੇ ਕੰਮਾਂ ਤੇ ਗਏ ਸੀਗੇ ਰਾਤ ਨੂੰ ਆ ਕੇ ਹੀ ਅੰਦਰ ਬੈਠੇ ਸਵੇਰੇ ਮੈਂ ਮਾਰਨਿੰਗ ਹਰਮੰਦਰ ਸਾਹਿਬ ਤੋਂ ਆਇਆ ਮੈਂ ਵੇਖਿਆ ਮੇਰੀ ਸਾਰੀ ਵਾਇਰਿੰਗ ਸੜੀ ਪਈ ਆ ਤੇ ਸਾਰੇ ਪਲਾਟ ਤੇ ਅੱਗ ਲੱਗੀ ਪਈ ਆ ਮੇਰੀ ਤਾਂ ਕੋਠੀ ਮਸਾ ਬਚੀ ਆ ਦੇਖੋ ਤੁਸੀਂ ਗੈਸ ਪਾਈਪ ਕੋਲ ਆ ਸਾਰੀਆਂ ਤਾਰਾ ਦਾ ਹਾਲ ਦੇਖੋ ਛੋਟੇ ਛੋਟੇ ਬੱਚੇ ਨੇ ਅੰਦਰ ਗੱਡੀ ਮੇਰੀ ਬਾਹਰ ਲੱਗੀ ਹੁੰਦੀ ਆ ਉਹ ਉਸ ਤਰ੍ਹਾਂ ਪ੍ਰਸ਼ਾਸਨ ਕਹ ਰਿਹਾ ਤੁਸੀਂ ਦੁੱਖ ਲਾਓ ਰੁੱਖ ਲਾਓ ਜਿੰਨੇ ਵੀ ਲਾਈ ਆ ਸ਼ਰਦਾਰਤੀ ਲਾਈ ਆ ਪੁਲਿਸ ਤੇ ਮੈਂ ਕੰਪਲੇਨ ਕਰਕੇ ਆਇਆ ਪਰ ਮੈਨੂੰ ਜਵਾਬ ਆਇਆ ਕਿ ਤੁਹਾਡੀ ਕੰਪਲੇਨ ਕਲੋਜ਼ ਕਰ ਦਿੱਤੀ ਗਈ ਆ ਆਪਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਦੋਸ਼ੀ ਫੜ ਕੇ ਉਹਨਾਂ ਨੂੰ ਇਨਸਾਫ ਲਿਆ ਜਾਵੇ ਤੇ ਜਿਹੜਾ ਮੇਰਾ ਨੁਕਸਾਨ ਹੋਇਆ ਉਹ ਵੀ ਪੜਾਇਆ ਜਾਵੇ ਆ ਪਹਿਲਾਂ ਵੀ ਕਦੀ ਕਿਸ ਨੇ ਇਸ ਤਰ੍ਹਾਂ ਅੱਗ ਲਾਈ ਇੱਕ ਵਾਰੀ ਪਿਛਲੇ ਸਾਲ ਅੱਗ ਲੱਗੀ ਸੀ ਉਦੋਂ ਮੈਂ ਦਰਬਾਰ ਸਾਹਿਬ ਸੀਗਾ ਰਾਤੀ ਉੱਥੇ ਮੈਂ ਫਾਇਰ ਬ੍ਰੀਡ ਨੂੰ ਫੋਨ ਕਰਕੇ ਸਾਰੀ ਪਲਾਟ ਚ ਅੱਗ ਬੁਝਾਈ ਆ ਦੇਖੋ ਨਾ ਮੇਰਾ ਪਲਾਟ ਐਸਾ ਹੱਥ ਐਸਾ ਹੱਥ ਵੀ ਅੱਗ ਲੱਗੀ ਟੋਟਲ ਕਲੋਨੀ ਚ ਅੱਗ ਲਗਾਈ ਗਈ ਆ ਕਿਉਂ ਲਗਾ ਰਹੇ ਨੇ ਕਿਉਂ ਕੀ ਦਾ ਮਕਸਦ ਕੀ ਹੈ ਕੋਈ ਕਲੋਨੀ ਸਾਫ ਕਰਨੇ ਕੋ ਮਸ਼ੀਨਾਂ ਨਾ ਕਰਾਓ ਅੱਗ ਲਾ ਕੇ ਥੋੜੀ ਸਾਫ ਹੁੰਦੀ ਕਲੋਨੀ ਤੁਹਾਨੂੰ ਕੀ ਲੱਗਦਾ ਕਿ ਕੌਣ ਇਹ ਕਰ ਸਕਦਾ ਕੀ ਕਰ ਸਕਦੇ ਆ ਪਾਜੀ ਕੋਈ ਜਿਹਨੂੰ ਕਈ ਉਹ ਕਹਿੰਦਾ ਜੀ ਉਹਨੇ ਕਰਾਈ ਕੋਈ ਕਹਿੰਦਾ ਕੋਲੋਨਾਈਜ਼ਰ ਨੇ ਕਰਾਈ ਆ ਕੋਈ ਕਹਿੰਦਾ ਜੀ ਉਹਨਾਂ ਨੇ ਕਰਾਈ ਆ ਇਹ ਆਪਸ ਹੀ ਇਹਨਾਂ ਦਾ ਚੱਲੀ ਜਾਂਦਾ ਸਾਨੂੰ ਸਾਡਾ ਤਾਂ ਨੁਕਸਾਨ ਹੋ ਤੋ ਹੋ ਗਿਆ ਨਾ ਦੇਖਿਆ ਜਾਵੇ ਤਾਂ ਨੁਕਸਾਨ ਬੜਾ ਵੱਡਾ ਹੋ ਸਕਦਾ ਨੁਕਸਾਨ ਬਹੁਤ ਵੱਡਾ ਪਾਜੀ ਬੱਚੇ ਅੰਦਰ ਛੋਟੇ ਛੋਟੇ ਬੱਚੇ ਨੇ ਮਾਸੂਮ ਬੱਚੇ ਨੇ ਉਹ ਕਿੱਥੇ ਜਾਂਦੇ ਦੇਖੋ ਜਿਵੇਂ ਕਿ ਸਰਕਾਰ ਕਹਿੰਦੀ ਹੈ ਰੁੱਖ ਲਗਾਓ ਵਾਤਾਵਰਨ ਬਚਾਓ ਵਾਤਾਵਰਨ ਬਚਾਓ ਹੀ ਤੇ ਮੈਂ ਵੇਖੋ ਆਪਣੇ ਘਰ ਦੇ ਬਾਦ ਨਿੰਮ ਦਾ ਰੁੱਖ ਲਾਇਆ ਮੈਨੂੰ ਬੰਨਾ ਦੁੱਖ ਹੋ ਰਿਹਾ ਮੇਰਾ ਨਿੰਮ ਦਾ ਰੁੱਖ ਸਾਰਾ ਸਰ ਗਿਆ ਇੱਕ ਮੈਂ ਸਾਹਮਣੇ ਨਿੰਮ ਦਾ ਰੁੱਖ ਲਗਾਇਆ ਮੈਂ ਸਾਰੇ ਬੂਟਿਆਂ ਨੂੰ ਪਾਣੀ ਦਿਨਾ ਸਵੇਰੇ ਮਾਰਨਿੰਗ ਵੇਲੇ ਬਾਸਾ ਸਭ ਆ ਕੇ ਕੀ ਲੱਗਦਾ ਕਿ ਇਸ ਤਰ੍ਹਾਂ ਲੋ ਸ਼ਰਾਰਤੀ ਅਨਸਰ ਬਾਝ ਨਹੀਂ ਆਉਣਗੇ ਨਹੀਂ ਆਣਗੇ ਬਾਜ ਜਿੰਨੀ ਦੇ ਤੱਕ ਕਿਸੇ ਤੇ ਕੋਈ ਕਾਰਵਾਈ ਨਹੀਂ ਹੋਏਗੀ ਕਾਨੂੰਨੀ ਕਾਰਵਾਈ ਹੈਗੀ ਉਹ ਨਹੀਂ ਤਾਂ ਨੱਥ ਨਹੀਂ ਪਏਗੀ ਹਾਂ ਤੁਸੀਂ ਪੁਲਿਸ ਕੰਪਲੇਟ ਕੀਤੀ ਹੈ ਮੈਂ ਕੀਤੀ ਹੈ ਪਰ ਹਾਲ ਤੱਕ ਮੈਨੂੰ ਹਾਲ ਤੱਕ ਕੋਈ ਰਿਪਲਾਈ ਨਹੀਂ ਆਇਆ ਮੰਗ ਕਰਦਾ ਮੰਗ ਕਰਦਾ ਪੁਲਿਸ ਲੱਭੇ ਦੋਸ਼ੀ ਲੱਭੇ ਕਿੰਨੇ ਲਗਾਈ ਅੱਗ ਇਹ ਭਾਜੀ ਕੀ ਨਾਮ ਹੈ ਨਾਰੂਨੂ ਰੋੜੋ ਜੀ ਇਹ ਕਿਹੜੀ ਜਗ੍ਹਾ ਹੈ ਐਂਪੀਰੀਅਨ ਸਿਟੀ ਕੀ ਕਹਿਣਾ ਚਾਹੋਗੇ ਕੀ ਗੱਲਬਾਤ ਕੀ ਹੋਈ ਹੈ ਕੱਲ ਇੱਥੇ ਜੀ ਪਤਾ ਨਹੀਂ ਕਿਸੇ ਨੇ ਅੱਗ ਲਾ ਦਿੱਤੀ ਸਾਡੇ ਪਲਾਟਾਂ ਦੇ ਵਿੱਚ ਤੇ ਉਹਦੇ ਬਿਲਕੁਲ ਹੀ ਸਾਡੀ ਕੋਠੀਆਂ ਦਾ ਮੁੱਸਾ ਹੀ ਬਚਾ ਆ ਤੇ ਬਾਹਰ ਸਾਡੀਆਂ ਗੱਡੀਆਂ ਵੀ ਲੱਗੀਆਂ ਸੀ ਤੇ ਗੱਡੀਆਂ ਵੀ ਕੋਈ ਰਹਿ ਜਾਂਦੇ ਨੇ ਸਾਨੂੰ ਆਵਾਜ਼ ਦੇ ਕੇ ਕਿਹਾ ਵੀ ਤੁਹਾਡੀ ਗੱਡੀ ਨੂੰ ਅੱਗ ਲੱਗ ਚੱਲੀ ਹੈ ਇਸੀਂ ਜਾ ਕੇ ਦੋ ਦ ਗੱਡੀਆਂ ਪਿੱਛੇ ਕੀਤੀਆਂ ਤੇ ਬਾਕੀ ਇਹਨਾਂ ਨੇ ਸਾਡੇ ਆ ਕੇ ਪਾਣੀ ਦੇ ਨਾਲ ਭਈਏ ਆ ਗੋ ਜਿਹੜੇ ਦੇਖੋ ਉਹਨਾਂ ਕਹਿੰਦੇ ਬਈ ਆਪਣਾ ਦਰਖਤ ਲਾਓ ਇਹ ਦਰਖਤ ਕੇ ਲਾ ਲਾਣਾ ਕੀ ਹੈ ਤਾਂ ਸਭ ਕੰਮ ਸਾਰਾ ਖਰਾਬ ਕਰੀ ਜਾਂਦੇ ਆ ਇਹ ਤਾਪਮਨ ਦੇਖੋ ਕਿੱਥੇ ਪਹੁੰਚਿਆ ਕੋਈ ਜੀ ਇਹੋ ਜਿਹੇ ਜਿਹੜੇ ਗਰਮੀ ਦੇ ਵਿੱਚ ਬਾਹਰ ਆ ਜਾਂਦੇ ਆ ਉਹ ਵੀ ਵਿੱਚ ਸੜ ਗਏ ਹੋਣਗੇ ਇਹ ਬਹੁਤ ਕੀ ਕਰਤਾ ਸੀ ਇਕ ਕਾਲ ਨੇ ਲਾਈ ਕਿਸੇ ਨੇ 11 ਕਬੀ ਦੇ ਕੋਲ ਕੋਲ ਰਾਤ ਦੇ ਦਿਨ ਦੇ ਦਿਨ ਵੇਲੇ ਕਿਸੇ ਨੇ ਆ ਕੇ ਦੇਖਿਆ ਨਹੀਂ ਵੀ ਕੋਣ ਆ ਰਿਹਾ ਸੀ ਪਤਾ ਨਹੀਂ ਲੱਗਾ ਸੀ ਕਿਸੇ ਨੇ ਕੀ ਲੱਗਦਾ ਕਿ ਕਿੰਨਾ ਕਾਫੀ ਜਾਣੀ ਨੁਕਸਾਨ ਹੋ ਸਕਦਾ ਸੀ ਅਗਰ ਮੈਂ ਹਾਂ ਜੀ ਜੇ ਟਾਈਮ ਸਿਰ ਨਾ ਹੁੰਦਾ ਜਾਣੀ ਨੁਕਸਾਨ ਹੋਈ ਜਾਂਦੀ ਸੜੀਆਂ ਬਾਹਰ ਗੱਡੀਆਂ ਸੀ ਗੱਡੀ ਗੱਡੀਆਂ ਸੜ ਜਾਂਦੀਆਂ ਸੀ ਸਾਰੀਆਂ ਅਸੀਂ ਕੋਈ ਪੁਲਿਸ ਕੰਪਲੇਟ ਵੀ ਕੀਤੀ ਆ ਆ ਕੀਤੀ ਹੈ ਜੀ ਤੇ ਕੀ ਮੰਗ ਕਰਦੇ ਹੋ ਹਾਂ ਇਹ ਦੇਖਿਆ ਜਾਵੇ ਕਿ ਅੱਗ ਲਾਈ ਕਿਨੇ ਆਗੂ ਆਗੂ ਧਿਆਨ ਰੱਖਿਆ ਜਾਵੇ ਇਹਦਾ ਇਹ ਇਹੋ ਜੀ ਦੁਬਾਰਾ ਨਾ ਇਹੋ ਜੀ ਸਰ ਇੱਕ ਇੰਪੀਰਲ ਸਿਟੀ ਦੇ ਵਿੱਚ ਖਾਲੀ ਪਲਾਟ ਨੂੰ ਜੀ ਅੱਗ ਲੱਗੀ ਗਈ ਹੈ ਉਹਦੇ ਬਾਰੇ ਕੀ ਕਾਰਵਾਈ ਕੀਤੀ ਹੈ ਦਰਖਾਸਤ ਜਸਨੀਤ ਸਿੰਘ ਵੱਲੋਂ son of ਨਰਿੰਦਰ ਸਿੰਘ ਵਾਸੀ ਡਾਇਮੰਡ ਬਲਾਕ ਇੰਪੀਰਲ ਸਿਟੀ ਦੇ ਨੇ ਇਹ ਸ਼ਾਮੀ ਸਾਹਿਬ ਦਰਖਾਸਤ ਲਿਖਾ ਗਏ ਨੇ ਕੀ ਸਾਡੇ ਏਰੀਆ ਚ ਅੱਗ ਲੱਗੀ ਹੋਈ ਆ ਉਹਨਾਂ ਮੌਕਾ ਵੇਖੇ ਜੋਗੀ ਕਾਰਵਾਈ ਕਰ ਦਿੱਤੀ ਜਾਵੇ। ਮਤਲਬ ਕਹਣਾ ਕਿਸੇ ਸ਼ਰਾਰਤੀ ਅੰਸਰ ਨੇ ਅੱਗ ਲਗਾ ਕੇ ਉਹ ਅਸੀਂ ਜੀ ਕੈਮਰੇ ਦੇਖ ਲਾਂਗੇ ਜਾਂ ਕੋਈ ਹੋਰ ਸਾਨੂੰ ਕੋਈ ਜਿਸ ਮੁਤਾਬਕ ਰਿਪੋਰਟ ਆਵੇ ਕਿ ਸਾਨੂੰ ਜਾਂ ਕੋਈ ਇਨਫੋਰਮੇਸ਼ਨ ਮਿਲੇਗੀ ਉਹ ਕਾਰਵਾਈ ਕੀਤੀ ਜਾਵੇ। ਕੀ ਕਾਰਵਾਈ ਕੀਤੀ ਜਾਵੇ? ਜੋ ਵੀ ਸਾਨੂੰ ਮਿਲੇਗਾ ਕਾਰਡ ਮਿਲੇਗਾ ਜਾਂ ਕੋਈ ਸਾਨੂੰ ਕੋਈ ਹੋਰ ਮਿਲੇਗਾ ਉਸ ਮੁਤਾਬਕ ਕਾਰਵਾਈ ਕੀਤੀ ਜਾਵੇ। ਅਗਰੇ ਲੁਜਸਟਾਨੀ ਕੀਤੀ ਜਾਂ ਕਿਸੇ ਨੇ ਜਾਂ ਚਾਨਕ ਲੱਗੀ।